ਲੈ ਮੰਨ ਲਓ ਅੱਜ ਨਾ ਕੋਈ ਤਲਵੰਡੀ ਸਾਬੋ ਨਹੀਂ ਆਏ ਆਪਾਂ ਟਰੈਕਟਰਾਂ ਦੀ ਮੰਡੀ ਤੇ, ਅੱਜ ਯਾਰ ਬਾਜੇ ਕੋਲੇ ਆਏ ਆ, ਆਪਣਾ ਭਰਾ ਹੈਗਾ, ਆਪਣਾ ਦੋਸਤ ਆ। ਇਹ ਪਿੰਡ ਮੇਰਾ ਮੰਨ ਕੇ ਭੁੰਦੜੀ ਲਾ ਲਓ, ਆਪਣੇ ਯਾਰ ਦਾ ਪਿੰਡ ਵੀ ਭੁੰਦੜਾ, ਮੁੰਡਾ ਕਰਦਾ ਟਰੈਕਟਰਾਂ ਦਾ ਕੰਮ। ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਕਮੇਡੀ ਵੀਡੀਓ ਵੀਡੀਓ ਵੀ ਇਹ ਤੇ ਸੰਤੋਖ ਨੇ ਬਹੁਤ ਪਾਈਆਂ। ਤੇ ਹੁਣ ਖੇਤੀਬਾੜੀ ਦੇ ਨਾਲ ਨਾਲ ਬਾਜੇ ਫਿਰ ਟਰੈਕਟਰਾਂ ਦਾ ਕੰਮ ਚੱਕ ਲਿਆ।
ਹਾਂ, ਚੱਕ ਲਿਆ ਬਾਈ।
ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ, ਸਾਡੇ ਜਿਹੜੇ ਸੱਜਣ ਪਿਆਰੇ ਸਹੀ ਕੰਮਾਂ 'ਚ ਪਏ ਆ ਮੁੰਡੇ, ਜੱਟਾਂ ਦੇ ਮੁੰਡਿਆਂ ਨੂੰ ਇਹੋ ਜਿਹੇ ਕੰਮ ਹੀ ਸੋਹਣੇ ਲੱਗਦੇ ਆ।
ਤੈਨੂੰ ਵੀ ਬਹੁਤ ਬਹੁਤ। ਹਾਂ,
ਬਾਜੇ ਆਪਾਂ ਅੱਜ ਕਿੰਨੇ ਟਰੈਕਟਰ ਦਿਖਾਵਾਂ?
ਪਹਿਲੀ ਪਹਿਲੀ ਗੱਲ ਤਾਂ ਬਾਈ ਤੇਰਾ ਬਹੁਤ ਬਹੁਤ ਮਿਹਰਬਾਨੀ ਯਾਰ, ਮੇਰੇ ਪਹਿਲੇ ਕਹਿਣੇ ਤੇ ਆਇਆ ਤੂੰ। ਵੈਸੇ ਤਾਂ ਬਾਈ ਮਿੱਤਰਾ ਮੇਰਾ ਇਹ ਮੇਰਾ ਯਾਰ ਹੀ ਆ ਪੁਰਾਣਾ, ਪਰ ਗੱਲ ਕਰ ਹੁਣ ਇਹ ਕਾਰੋਬਾਰ ਤਾਂ ਫਿਰ ਕਾਰੋਬਾਰ ਹੀ ਹੈ ਨਾ ਆਪਦੇ।
ਨਹੀਂ ਨਹੀਂ ਬਾਈ, ਹੂੰ ਹੂੰ ਸਹੀ,
ਇਹਨੂੰ ਵੀ ਤੁਸੀਂ ਜਾਣਦੇ ਹੋ ਸਾਰੇ ਜਾਣੇ, ਕਿਉਂਕਿ ਜਗਮੀਤ ਫੌਜੀ ਦੇ ਨਾਂ ਤੇ ਪੇਜ ਹੈ ਇੱਕ ਇਹਦਾ, ਇੱਕ ਰੌਣਕ ਡੈਰੀ, ਉਹ ਸਾਰੇ ਜਾਣੇ ਬਾਈ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ ਚੈਨਲ ਇਹਦਾ।
ਹਾਂ ਤਾਂ ਹੂੰ ਹੂੰ ਤੇ
ਤੇ ਬਾਈ ਦੀ ਬਹੁਤ ਬਹੁਤ ਮਿਹਰਬਾਨੀ। ਚੱਲ ਗਏ ਫਿਰ ਬਾਈ ਹੁਣ।
ਹਾਂ ਫਿਰ ਆਪਾਂ ਇਹ ਤੋਂ ਚੱਲ ਹਨਾ।
ਹਾਂਜੀ,
ਲੈ Farmtrac, Farmtrac ਦਾ ਪਹਿਲਾਂ ਤਾਂ ਤੂੰ ਬਾਹਲਾ ਫੈਨ ਆ ਹਨਾ।
ਮੈਂ ਫੈਨ ਆ ਬਾਈ ਸਾਰਾ ਫਾਰਮ।
ਚਾਰ ਟਰੈਕਟਰ ਤੇਰੇ ਕੋਲੇ ਅੱਜ ਇਹ ਹੋਣਗੇ, ਦੋ Holland ਆ ਗਏ, ਇੱਕ Sonalika ਪੰਜਾਹ ਵਾਲਾ ਆ ਗਿਆ ਹਨਾ।
ਹਾਂ, ਪੰਜਾਹ ਵਾਲਾ ਹੈਗਾ।
ਇੱਕ ਨੰਬਰ ਇਹ ਤੋਂ ਆ ਜਾ, ਸੱਠ ਪਚਵੰਜਾ ਆ ਗਿਆ, ਟੀ ਟਵੰਟੀ ਦੋਸਤੋ ਗੇਅਰ ਵਾਲਾ, ਤੇ ਟਾਇਰਾਂ ਟੂਰਾਂ ਦਾ ਵੀਰ ਬਣੇ ਨਿਗਾਹ ਮਾਰਦੇ, ਇੰਜਨ 'ਚ ਸਾਰਾ ਚੈੱਕ ਕਰਾ ਦੇ। ਬਾਜੇ ਬਾਈ ਕਿੰਨਾ ਮਾਡਲ ਆ ਇਹ?
ਇਹ ਹੈਗਾ ਬਾਈ ਦੋ ਹਜ਼ਾਰ ਤੇ ਇੱਕੀ ਮਾਡਲ ਤੇ ਬਾਈ ਦੀ ਇਹਦੀ ਕਾਪੀ ਆ ਬਾਈ।
ਦੋ ਹਜ਼ਾਰ ਇੱਕੀ ਮਾਡਲ ਹੈ। ਹੂੰ
ਇਹਦੇ ਮਗਰਲੇ ਟਾਇਰ ਰੇਡੀ ਵਾਲਾ ਗਏ, ਪਚਾਸੀ ਪੈਸੇ ਟਾਇਰ, ਮੂਹਰਲੇ ਨੌ ਸੋਲਾਂ ਵਾਲੇ ਰੇਡੀ ਵਾਲਾ, ਨੌ ਵੱਡੇ ਟਾਇਰ ਆ, ਇਹ ਵੀ ਪਚਾਸੀ ਪੈਸੇ ਆ।
ਅੱਛਾ, ਹੂੰ ਠੀਕ ਆ, ਜਮਾ ਦਾਣੇ ਤੇ ਆ ਕੰਮ।
ਇੰਜਨ ਗੇਅਰ ਦਾ ਜਮਾ ਨਵਾਂ ਟਰੈਕਟਰ ਆ, ਉੱਨੀ ਸੌ ਉੱਨੀ ਸੌ ਘੰਟਾ ਚੱਲਿਆ ਹੋਇਆ, ਫੁੱਲ ਗਾਰੰਟੀ ਹੈ ਬਾਈ, ਜਿੱਥੇ ਮਰਜ਼ੀ ਅਗਲਾ ਜੋੜ ਕੇ ਦੇ,
ਠੀਕ ਆ, ਰੇਟਾਂ ਰੂਟਾਂ ਦਾ ਜਮਾ ਮੰਡੀਆਂ ਤੋਂ ਵੀ ਜਮਾ ਚੱਕ ਦੇਗਾ ਆਫਰ।
ਚੱਕ ਦਿਆਂਗੇ।
ਕੀ ਰੇਟ ਰਹੂਗਾ ਫਿਰ ਅੱਜ ਇਹਦਾ?
ਇਹ ਦੇ ਦੇ ਪੰਜ ਲੱਖ ਪਚਾਸੀ ਹਜ਼ਾਰ ਦਾ ਦੇ ਦੇ। ਕਿਤੋਂ ਵੀ ਟਰੈਕਟਰ ਦਾ ਇਹ ਰੇਟ ਮਿਲ ਜੇ ਯਾਰ, ਆਪਾਂ ਬੈਠੇ ਆ।
ਪੰਜ ਲੱਖ?
ਪਚਾਸੀ ਹਜ਼ਾਰ ਦਾ।
ਨਹੀਂ ਨਹੀਂ, ਸੱਤਰ ਦਾ ਕਰ ਲੈ ਇਹਨੂੰ, ਪੰਜ ਸੱਤਰ ਦਾ ਫਿਕਸ ਹੀ ਹੈ ਬਸ ਆਪਣੇ, ਇਦੋਂ ਬਾਅਦ ਚ ਨਾ ਬਾਈ ਬਣੇ ਘਟਾਇਓ।
ਹਾਂ, ਫਿਰ ਉਹ ਕੰਮ ਨਾ ਹੋ ਜਾ, ਅਗਲਾ ਕਹਿੰਦਾ ਤੁਸੀਂ ਵੀਡੀਓ 'ਚ ਵੀ ਇੰਨੇ ਬੋਲੇ ਸੀ, ਉਸ ਤੋਂ ਬਾਅਦ ਵੀ
ਪਹਿਲਾ ਟਰੈਕਟਰ ਦਿਖਾ, ਹਾਂ ਅੱਠ ਟਰੈਕਟਰਾਂ ਚੋਂ ਪਹਿਲਾ ਦਿਖਾਇਆ, ਪੰਜ ਜਿੰਨੇ ਦਾ ਕਹਿਤਾ ਬਸ ਕਹਿਤਾ, ਬਸ ਸੱਤਰ ਦਾ ਦੇ ਦੀ ਬਾਈ ਬਣੇ।
ਤੂੰ ਹੁਣ ਹੁਣ ਸੱਤਰ ਦਾ ਦੇਣਾ ਪਊ ਚਾ ਫਿਰ ਤੂੰ ਕਹਿ ਤਾਂ ਦੇਤਾ।
ਕਿੱਥੋਂ ਦਾ ਨੰਬਰ ਹੈ? ਹਰਿਆਣਾ।
ਇਹ ਹਰਿਆਣਾ ਨੰਬਰ ਹੈ ਇਹਦੀ। ਐਨਓ ਸਾਰੇ ਪੇਪਰਾਂ ਦੀ ਪਹਿਲੀ ਗੱਲ ਬਾਈ ਆਪਣੀ ਜ਼ਿੰਮੇਵਾਰੀ ਹੋਊ, ਸਾਲ ਦੋ ਤਿੰਨ ਚਾਰ ਸਾਲ ਜਦੋਂ ਤੱਕ ਅਗਲੇ ਕੋਲੇ ਟਰੈਕਟਰ ਆ, ਆਪਣੀ ਜ਼ਿੰਮੇਵਾਰੀ ਸਾਰੀ।
ਠੀਕ ਠੀਕ ਆ ਠੀਕ ਆ। ਨੰਬਰ ਦੋ ਤੇ ਆ ਜਾ, ਇਹ ਵੀ Farmtrac ਆ ਗਿਆ, ਇਹ ਵੀ ਸੱਠ ਪਚਵੰਜਾ, ਕਿੰਨਾ ਮਾਡਲ ਹੈ?
ਇਹ ਹੈਗਾ ਬਾਈ ਉੱਨੀ ਮਾਡਲ, ਵੀਹ ਦੀ ਕਾਪੀ ਆ, ਬਠਿੰਡਾ ਨੰਬਰ ਆ, ਇਹ ਆਪਣੇ ਨਾਮ ਆ।
ਆਪਣਾ ਲੋਕਲ।
ਹਾਂ, ਇਹ ਘਰ ਦਾ ਟਰੈਕਟਰ ਆਪਣਾ।
ਲੈ ਦੋ ਮਾਲਵੇ ਵਾਲਾ ਆ ਗਿਆ ਇਹ ਸਾਡਾ, ਇਹ ਆਪਣਾ ਘਰੂ ਆ ਹੈ।
ਹਾਂ, ਇਹ ਘਰੂ ਟਰੈਕਟਰ।
ਕਿੰਨਾ ਮਾਡਲ?
ਇਹ ਹੈਗਾ ਉੱਨੀ ਮਾਡਲ, ਵੀਹ ਦੀ ਕਾਪੀ ਆ ਬਾਈ, ਪੀ ਬੀ ਜ਼ੀਰੋ ਤਿੰਨ।
ਠੀਕ ਆ, ਤੇ ਇੰਜਨ ਗੇਅਰ ਤੇ ਸਾਰੇ ਦਾਣੇ ਤੇ ਹੀ ਹੈ।
ਇਹ ਤਾਂ ਬਾਈ ਇਹਦੀ ਕਲੱਚ ਪਲੇਟਾਂ ਦੋਨੇ ਮੈਂ ਹੁਣ ਚੇਂਜ ਕਰਵਾਈਆਂ।
ਅੱਛਾ,
ਇਹਨੂੰ ਵੀ ਜਿੱਥੇ ਜੀ ਕਰਦਾ ਅਗਲਾ, ਜਿੱਥੇ ਜਿੰਨੀ ਇਹਦੀ ਕਪੈਸਿਟੀ ਆ, ਜਿੱਥੇ ਮਰਜ਼ੀ ਵਰਤ ਕੇ ਦੇ, ਜਿੱਥੇ ਮਰਜ਼ੀ ਡਾ ਦੇ ਬਾਈ।
ਜਿੱਥੇ ਮਰਜ਼ੀ ਡਾ ਦੇ ਗੱਲ ਲਾ ਕੇ। ਠੀਕ ਆ ਠੀਕ ਆ। ਤੇ ਫਿਰ ਇਹਦਾ ਭਾਅ ਕੀ ਕਰਾਂਗੇ ਆਪਾਂ?
ਇਹ ਦੇ ਦੇ ਪੰਜ ਲੱਖ ਤੇ ਪੰਜਾਹ ਹਜ਼ਾਰ ਦਾ ਬਿਨਾਂ ਡੈਕ ਤੋਂ।
ਪੰਜ ਲੱਖ ਪੰਜਾਹ ਹਜ਼ਾਰ ਦਾ ਬਿਨਾਂ ਡਿੱਕ ਤੋਂ।
ਹਾਂ, ਡੈਕ ਬਾਈ ਜੌਲ ਦਾ ਲੱਗਿਆ ਹੋਇਆ ਚਾਲੀ ਹਜ਼ਾਰ ਰੁਪਏ ਦਾ, ਉਹਦਾ ਵੱਖਰਾ ਰੇਟ ਹੈ।
ਡਿੱਕ ਕਿੰਨੇ ਦਾ ਆਪਣਾ? ਅੱਛਾ,
ਜੇ ਅਗਲਾ ਕੋਈ ਲੈ ਕੇ ਜਾਊ ਤਾਂ ਚਾਲੀ ਅੜਵਾ ਉੱਤੋਂ ਉਦੋਂ ਉੱਪਰ ਦੇ ਜੇ, ਤੇ ਨਹੀਂ ਆਪਾਂ ਉਹਦਾ ਰੇਟ ਨਹੀਂ ਪਾਇਆ ਵਿੱਚ।
ਹੂੰ ਤੂੰ ਪੰਜ ਤੀਹ ਦਾ ਕਰ ਲਾ।
ਫਿਰ ਅਗਲਾ ਘਟਾਵੇ ਨਾ ਕਿ।
ਹੈ ਵਿੱਚੇ ਡਿੱਕ ਦੇ ਦੀ ਹੈ ਕਿ ਉਹ ਤਾਂ ਬੜਾ ਮਹਿੰਗਾ ਪੈ ਜੂ।
ਨਾ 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 ਮਾਲਕ, ਨਾ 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 ਨਾ, ਫਿਰ ਤਾਂ ਆਪਣਾ ਬਾਹਲਾ ਘਾਟਾ ਪੈ ਜੂ ਫਿਰ ਇਹ।
ਚੱਲ ਬਾਈ, ਉਹਨੇ ਜੇ ਕੋਈ ਡਿੱਕ ਡੋ ਗਾਣੇ ਗੁਣੇ ਦਾ ਤੈਨੂੰ ਪਤਾ, ਜਦੋਂ ਇੰਨੇ ਪੈਸੇ ਲਾਉਂਗੇ ਬਾਅਦ ਚੋਂ ਲੱਗਦਾ ਨਹੀਂ, ਕਰ ਲਿਓ ਵਾਧਾ ਘਾਟਾ ਬਾਈ ਨਾਲ।
ਹਾਂ ਹਾਂ, ਇਹਦੇ ਨਾਲ ਕਰ ਲਾਂਗੇ।
ਹੂੰ
ਇਹਦੀ ਇੱਕ ਗੱਲ ਕਰ ਗੱਲ ਆ ਬਈ, ਇਹ ਟਰੈਕਟਰ ਨਾਮ ਕਰਾਉਣਾ ਪਊਗਾ ਜਿਹੜਾ ਇਹ ਬੰਦਾ ਖਰੀਦੂਗਾ, ਕਿਉਂਕਿ ਮੇਰੇ ਨਾਮ ਆ ਟਰੈਕਟਰ, ਇਹ ਨਾਮ ਕਰਾਉਣਾ ਪਊਗਾ, ਐਫੀਡੇਵਿਟ ਦਾ ਆਪਾਂ ਟਰੈਕਟਰ ਦੇਣਾ ਨਹੀਂ।
ਅੱਛਾ, ਹੂੰ ਠੀਕ ਹੈ, ਨਹੀਂ ਸਹੀ ਹੈ ਬਾਈ, ਸਹੀ ਹੈ।
ਹਾਂ, ਉਹਨਾਂ ਚਿਰ ਭਾਵੇਂ ਅਗਲਾ ਆਪਣੀ ਪੇਮੈਂਟ ਵਿੱਚ ਰੱਖ ਲੇ, ਪਰ ਆਪਾਂ ਨਾਮ ਕਰਾ ਕੇ ਟਰੈਕਟਰ ਦੇਣਾ।
ਹੂੰ ਠੀਕ ਆ, ਠੀਕ ਆ। ਨੰਬਰ ਤਿੰਨ ਤੇ ਆ ਜਾ। ਜਦੋਂ Farmtrac ਦਾ ਇਹ ਕਹਿੰਦਾ ਪਹਿਲੇ ਦਿਨ ਤੋਂ ਆਪਣੇ ਦਿਲ ਨੂੰ ਲੱਗਿਆ, ਮੈਨੂੰ ਤਾਂ ਲੱਗਦਾ ਬਾਹੀ ਬੂਹੀ ਫਿਰ ਸਾਰੀ ਇਹਨਾਂ ਦੀ ਚੱਲੀ ਆਪਣੀ, ਹਨਾ?
ਹਾਂ, ਸਾਰਾ ਕੁਝ Farmtrac ਦਾ ਬਈ।
ਇਹ ਆ ਗਿਆ ਸੱਠ ਵਾਲਾ ਬਾਈ, ਇਹ ਕਿੰਨਾ ਮਾਡਲ ਆ ਬਾਜੀ?
ਹਾਂ, ਇਹ ਨਖਰਾ ਸੱਠ ਕਾ, ਇਹ ਹੈਗਾ ਇੱਕੀ ਮਾਡਲ ਬਾਈ।
ਹਾਂ, ਇੱਕੀ ਮਾਡਲ, ਨਖਰਾ ਸੱਠ ਕਾ ਤੇ ਬੈਠਾ ਪੁੱਤ ਜਾਟ ਕਾ ਕਹਿੰਦੇ ਜਿਵੇਂ ਹਰਿਆਣੇ ਵਾਲਾ, ਹਨਾ?
ਹਾਂ ਹਾਂ,
ਤੇ ਟਾਇਰ ਟੂਰ ਚੈੱਕ ਕਰਾ ਦੇ, ਕਿੰਨੇ ਆਹ ਕਿੰਨੇ ਕ ਪੈਸੇ ਪਏ ਆ?
ਟਾਇਰ ਇਹਦੇ B K T ਦੇ ਅੱਸੀ ਪੈਸੇ ਟਾਇਰ ਹੋਣਗੇ ਬਾਈ। ਚਲੋ ਚਲੋ ਅੱਸੀ ਨਹੀਂ ਪਚਾਸੀ ਆ, ਵੈਸੇ ਤਾਂ ਆਪਾਂ ਅੱਸੀ ਬੋਲਾਂਗੇ।
ਅੱਸੀ ਪੈਸੇ ਟਾਇਰ ਪਏ ਆ। ਆ ਇੰਜਨ ਦਾ ਦਿਖਾ ਬਈ, ਜਮਾ ਹੀ ਆਇਆ ਪਿਆ, ਜਮਾ ਸੁੱਕੇ ਕਾਗਜ਼ ਵਰਗਾ ਕਿਤੇ, ਹਨਾ?
ਹਾਂ, ਕੋਈ ਲਾਂਭਾ ਨਹੀਂ ਆਉਣ ਦਿੰਦੇ ਤੈਨੂੰ।
ਤੇ ਮੂਰਲੇ ਥੋੜੇ। ਹੂੰ ਕਿੰਨੇ ਮਾਡਲ ਹੈ?
ਇਹ ਹੈਗਾ ਇੱਕੀ ਮਾਡਲ ਬਾਈ,
ਇੱਕੀ ਮਾਡਲ। ਭਾਅ ਕੀ ਰਹੂਗਾ ਇਹਦਾ ਅੱਜ ਦਾ?
ਇਹਦੇ ਦੇਾਂਗੇ ਪੰਜ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ।
ਪੰਜ ਲੱਖ ਪਚਵੰਜਾ ਦਾ, ਪੰਜ ਚਾਲੀ ਦਾ ਲੈ ਕੇ ਆ ਜਾਓ ਬਈ ਚੁੱਪ ਕਰਕੇ, ਇਹਦਾ ਰੇਟ ਕਰੀ ਜਾਊਗਾ ਬਾਜਾ।
ਹਾਂ, ਉਹ ਯਾਰ ਤੂੰ ਫਿਰ ਸਾਰਿਆਂ ਚੋਂ ਤਾਂ ਸਾਰਿਆਂ ਚੋਂ ਨੁਕਸਾਨ ਕਰਾਈ ਆ।
ਓਏ ਓਏ ਕੁਛ ਨਹੀਂ ਹੁੰਦਾ ਨੁਕਸਾਨ ਇੰਨਾ।
ਅਗਲਾ ਇਦੋਂ ਬਾਅਦ ਘਟਾਊਗਾ ਕਿ ਫਿਰ ਅਗਲਾ ਕਹੂਗਾ ਤੁਸੀਂ ਵੀ ਹੁਣ ਸਾਡਾ ਮਾਨਤਨ।
ਨਹੀਂ ਨਹੀਂ, ਇਦੋਂ ਬਾਅਦ ਐ ਨਾ ਕਰਿਓ, ਮਾੜਾ ਮੋਟਾ ਤਾਂ ਚੱਲ ਕੋਈ ਮਾਨ ਤਾਨ ਕਰ ਦਿੰਦਾ ਹੁੰਦਾ। ਪੰਜ ਦੇ ਦੀ ਤੂੰ, ਇੰਨੇ ਦਾ ਕੁਛ ਨਹੀਂ ਹੁੰਦਾ। ਨੰਬਰ ਚਾਰ ਤੇ ਆਇਆ, ਮਾਡਲ ਕਿੰਨਾ ਆ ਗਿਆ?
ਹਾਂ, ਇਹ ਮਾਡਲ ਆ ਗਿਆ ਦੋ ਹਜ਼ਾਰ ਤੇ ਪੰਦਰਾਂ ਬਾਈ।
ਦੋ ਹਜ਼ਾਰ ਪੰਦਰਾਂ ਮਾਡਲ, ਨੰਬਰ ਇਹ ਵੀ ਹਰਿਆਣਾ।
ਹਾਂ, ਨੰਬਰ ਇਹ ਵੀ ਹਰਿਆਣਾ ਬਾਈ।
ਠੀਕ ਆ, ਉਹ ਇੱਕ ਦੂਜੇ ਨੰਬਰ ਵਾਲਾ ਬਠਿੰਡਾ ਨੰਬਰ ਆ, ਇਹ ਦੋਨੇ ਹਰਿਆਣਾ, ਪਰਲਾ ਵੀ ਹਰਿਆਣਾ, ਹਨਾ?
ਹਾਂ, ਹਰਿਆਣਾ ਹਰਿਆਣਾ।
ਪੰਦਰਾਂ ਮਾਡਲ, ਕੀ ਭਾਅ ਚ ਜਾਊਗਾ ਇਹ ਫਿਰ?
ਇਹ ਦੇਵਾਂਗੇ ਆਪਾਂ ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਬਾਈ।
ਹੂੰ ਤਿੰਨ ਲੱਖ ਪਝੱਤਰ ਦਾ, Farmtrac ਸੱਠ ਆ ਗਿਆ, ਟਾਇਰ ਲਾਲਾ ਮੰਨ ਕੇ ਪੂਰੇ।
ਹਾਂ ਹਾਂ, ਟਾਇਰ ਇਹਦੇ ਨੱਬੇ ਪੈਸੇ ਟਾਇਰ, ਚੌਕੜਾ B K T ਦਾ ਬਾਈ, ਤੇਈ ਦੇ ਮਾਰ ਕੇ ਗਾਰੰਟੀ ਦੇ ਟਾਇਰ ਇਹਦੇ, ਹਜੇ ਮੂਹਣੀਆਂ ਜੀਆਂ ਲੰਘਾ ਨਹੀਂ ਤੈਨੂੰ ਪਤਾ, ਫੁੱਲ ਗਾਰੰਟੀ ਆ ਬਾਈ।
ਹਾਂ, ਨੱਬੇ ਪੈਸੇ, ਠੀਕ ਆ, ਗਾਰੰਟੀ ਦੇ ਟਾਇਰ ਆ, ਨੱਬੇ ਪੈਸੇ ਟਾਇਰ ਆ। ਇੰਜਨ ਗੇਅਰ ਦਾ ਇਹ ਵੀ ਸਾਫ ਆ, ਹਨਾ?
ਬਿਆਲੀ ਸੌ ਘੰਟਾ ਰੇਨ ਨਾਲ ਚੱਲਿਆ ਹੋਇਆ।
ਹੂੰ ਅੱਛਾ, ਕਿੰਨੇ ਦਾ?
ਤਿੰਨ ਪਚੱਤਰ ਦਾ।
ਤਿੰਨ ਪਝੱਤਰ ਦਾ।
ਹਾਂ,
ਕਰ ਲਾ ਕੰਮ, ਸਾਢੇ ਤਿੰਨ ਦਾ ਕਰ ਦੇ ਪੂਰੇ।
ਨਹੀਂ ਯਾਰ ਨਾ, ਸੱਠ ਦਾ ਦੇ ਦੇ, ਤੇਰਾ ਨਾਂ ਲੈ ਕੇ ਉਹ ਜੇ ਉਹਨੂੰ ਸੱਠ ਦਾ ਦੇਉ, ਅਗਲਾ ਐਵੇਂ ਨਾ ਨਾ ਕਹਦੇ ਆ ਕੇ
ਹੈ ਸੱਠ ਦਾ, ਸੱਠ ਦਾ ਕਰ ਦੇ ਯਾਰ। ਬਸ ਠੀਕ ਆ, ਉਹ ਲੈ ਦਿਓ, ਆਪਣਾ ਨਾਂ ਲੈ ਦਿਓ, ਕੀ ਕਹਦਾ ਤੁਹਾਡਾ ਯਾਰ, ਕੁਛ ਨਹੀਂ ਹੁੰਦਾ।
ਫੇਰ ਫੇਰ ਤੇਰਾ ਨਾਂ ਲੈ ਕੇ ਤਾਂ ਭਾਵੇਂ ਕਿਵੇਂ ਮਰਜ਼ੀ ਕਰ ਲਿਆ ਅਗਲਾ।
ਵਾਹ ਵਾਹ, ਠੀਕ ਆ, ਠੀਕ ਆ। ਇਹ ਆ ਗਿਆ Sonalika D I ਸੱਤ ਸੌ ਪੰਜਾਹ, ਕਿੰਨੇ ਮਾਡਲ ਆ ਇਹ?
ਹਾਂ, ਸੱਤ ਸੌ ਪੰਜਾਹ। ਹਾਂ, ਇਹ ਦੋ ਹਜ਼ਾਰ ਤੇ ਇੱਕੀ ਮਾਡਲ ਆ ਬਾਈ,
ਦੋ ਹਜ਼ਾਰ ਇੱਕੀ ਮਾਡਲ,
ਤਿੰਨ ਸਪੀਡ ਚੇਂਜਰ ਗੇਅਰ ਚ।
ਤਿੰਨ ਸਪੀਡ ਚੇਂਜਰ ਗੇਅਰ ਚ ਆ ਗਿਆ ਹੈ।
ਹਾਂ,
ਇਹ ਲਾ ਲਾ ਜਿੱਥੇ ਮਰਜ਼ੀ ਡਾਲੇ ਬੰਦਾ ਇਹਨੂੰ ਤਾਂ, ਇਹ ਤਾਂ ਹਾਂ ਟਾਇਰ ਠੀਕ ਆ ਬਾਈ।
ਜਿੱਥੇ ਮਰਜ਼ੀ ਡਾਲੇ, ਇਹਦੇ ਤਾਂ ਤੈਨੂੰ ਪਤਾ ਦੱਸਣ ਦੀ ਲੋੜ ਹੀ ਨਹੀਂ ਬਾਈ। ਟਾਇਰ ਇਹਦੇ ਹੋਣਗੇ ਸੱਤਰ ਪੈਸੇ ਹੋਣਗੇ ਬਾਈ, ਪੈਂਹਠ ਤੋਂ ਸੱਤਰ ਪੈਸੇ, ਅਠਾਹਠ ਹੋ ਜਾਣ, ਸੱਤਰ ਪੈਸੇ ਹੋ ਜਾਣ,
ਹੂੰ ਬਾਕੀ ਜਿਹੜੇ ਨੇ ਵੀ ਖਰੀਦਣਾ ਯਾਰ ਕੋਲੇ ਆ, ਜਿਵੇਂ ਘੰਟੇ ਵਾਂਗੂ ਖੜਕਾ ਲਿਓ ਯਾਰ ਬਾਈ ਕਹਿੰਦਾ ਕਿ ਨਹੀਂ।
ਜਿਵੇਂ ਮਰਜ਼ੀ ਖੜਕਾ ਲੇ ਯਾਰ ਅਗਲਾ, ਆਪਾਂ ਲਾਂਭਾ ਨਹੀਂ ਆਉਣ।
ਹਾਂ, ਆ ਪਿੱਛੇ ਪੁੱਛੇ ਤੋਂ ਘੁਮਾ ਦੇ ਵੀਰ ਬਣੇ, ਦਿਖਾ ਦੇ ਕਰਾਂ।
ਆਈ ਮਗਰੋਂ ਇਹਦਾ ਟਰੈਕਟਰ ਜਮਾ ਨਵੀਂ ਪਿਆ ਯਾਰ, ਇਹ ਤੈਨੂੰ ਪਤਾ Sonalika ਦਾ ਤਾਂ ਅਗਲਾ।
ਹਾਂ, ਇਹ ਇਹ ਵੀ ਨੰਬਰ ਉੱਥੋਂ ਦਾ ਹੀ ਆ ਗਿਆ।
ਇਹ ਵੀ ਹਰਿਆਣਾ ਬਈ, ਪੇਪਰਾਂ ਦੀ ਜ਼ਿੰਮੇਵਾਰੀ ਸਾਡੀ ਹੋਊ ਬਾਈ, ਅਗਲੇ ਦੇ ਨਾਮ ਜੋ ਉੱਥੋਂ ਤੱਕ ਹੋਊਗਾ ਆਪਾਂ ਐਨ ਓ ਸੀ ਤੱਕ ਸਭ ਕੁਝ ਲੈ ਕੇ ਦੇਵਾਂਗੇ।
ਠੀਕ ਆ, ਲੈ ਪਿੱਛੇ ਪੁੱਛੇ ਤੋਂ ਪੂਰਾ ਐਨ ਸਾਫ਼ ਪਿਆ ਬਾਈ, ਜਮਾ ਚੈੱਕ ਕਰ ਲਓ, ਕਿਸੇ ਪਾਸਿਓਂ ਕੋਈ ਮਤਲਬ ਨਹੀਂ, ਕੋਈ ਤੇਲ ਲਿਆਉਕਾ, ਹਨਾ?
ਹਾਂ ਹਾਂ, ਰੇਟ ਦੇਵਾਂਗੇ ਚਾਰ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ।
ਰੇਟ ਕੀ ਰਹੂਗਾ ਇਹਦਾ? ਚਾਰ ਨੱਬੇ ਦਾ?
ਹਾਂ
ਉਹ ਨਹੀਂ ਨਹੀਂ, ਅੱਸੀ ਦਾ ਕਰ ਇਹਨੂੰ ਵੀ। ਚਾਰ ਅੱਸੀ ਦਾ ਬਈ, ਅੱਸੀ।
ਯਾਰ, ਸਾਰਿਆਂ ਚੋਂ ਘਟਾਈ ਜਾਨਾ।
ਉਹ ਕੁਛ ਨਹੀਂ ਹੁੰਦਾ ਯਾਰ, ਹੁਣ ਐ ਫਿਕਸ ਥੋੜਾ ਇਹ, ਫਿਰ ਤਾਂ ਅਗਲਾ ਏਜੰਸੀ 'ਚ ਹੀ ਵਗ ਜੂ।
ਚੱਲ ਯਾਰ, ਤੂੰ ਜਦੋਂ ਤੂੰ ਹੁਣ ਕਹੀ ਦਿੱਤਾ ਵੀਡੀਓ 'ਚ, ਵੀਡੀਓ ਕਰਤੀ ਕਹਿ ਦੇ ਦੇ।
ਹਾਂ, ਕੁਛ ਨਹੀਂ ਹੁੰਦਾ।
ਹਾਂ,
ਆ ਜਾ ਲੈ ਬਈ, ਛਪੰਜਾ ਵੀ ਬ੍ਰਾਂਡ ਆ ਗਏ ਜਿਹੜੇ ਜੱਗੇ ਬੌਸ ਦੇ ਵਿੱਚ ਮੈਂ ਟੌਪ ਤੇ, ਤੇ ਆਪਣੇ ਕੋਲੇ ਵੀ ਆ ਝੋਟਾ ਹੈਗਾਗਾ ਛਪੰਜਾ ਵੀ।
ਇਹ ਉਹ ਟਰੈਕਟਰ ਆ ਕਹਿੰਦੇ ਜਿਹੜਾ ਮਿਲਦਾ ਨਹੀਂ ਅੱਜ ਦੇ ਦਿਨ 'ਚ, ਇਹਦਾ ਕੋਈ ਤੋੜ ਨਹੀਂ।
ਹਾਂ, ਇਹਦਾ ਕੋਈ, ਮੈਂ ਖੁਦ ਬਈ ਆਪਾਂ ਲੈ ਕੇ ਆਏ ਸੀਗੇ ਏਜੰਸੀ ਚੋਂ ਕਢਾਉਣ ਸਾਰ, ਜਦੋਂ ਟਰੈਕਟਰ ਬਾਹਰ ਟਾਇਰ ਧਰ ਲੈਣਾ ਸੜਕ ਤੇ, ਨਾਲ ਦੀ ਨਾਲ ਘਟਦਾ ਦੇਖਿਆ, ਵੱਧਦਾ ਆਪਾਂ ਪਹਿਲੀ ਵਾਰ ਦੇਖਿਆ। ਕਿੰਨੇ ਮਾਡਲ ਆ ਆਪਣਾ ਛਪੰਜਾ ਵੀ?
ਇਹ ਦੋ ਹਜ਼ਾਰ ਤੇ ਵੀਹ ਮਾਡਲ ਆ ਬਾਈ।
ਵੀਹ ਮਾਡਲ ਆ।
ਹਾਂ, ਨੰਬਰ ਹਰਿਆਣਾ ਬਾਈ।
ਤੇ ਨੰਬਰ ਇਹ ਹਰਿਆਣਾ, ਤੇ ਚੱਲਦਾ ਫਿਰ ਜਮਾ ਵਾਹਿਆ ਹੋ।
ਇਹ ਯਾਰ ਇਹ ਤਾਂ ਤੈਨੂੰ ਵੀ ਦੱਸ ਪਤਾ ਹੀ ਹੈ, ਦੱਸਣ ਦੀ ਲੋੜ।
ਹੂੰ ਹੂੰ
ਅਠਾਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਬਾਈ ਰੀਜਨਲ।
ਅੱਛਾ।
ਕਿਤੋਂ ਬੰਦਾ ਕੋਈ ਕਲਮ ਆਪਾਂ ਨੂੰ ਕਹਦੇ ਵੀ ਲੱਗੀ ਆ, ਸਾਰਾ ਰੀਜਨਲ ਟਰੈਕਟਰ ਆ।
ਹੂੰ
ਜੋੜ ਖੁੱਲਿਆ ਇਹਦਾ, ਇਕੱਲੀ ਕਲੱਚ ਪਲੇਟ ਚੇਂਜ ਹੋਈ ਆ ਬਾਈ, ਹੋਰ ਕਿਤੇ ਵੀ ਇਹਦੇ ਚਾਬੀ ਲੱਗੀ ਹੋਵੇ ਆਪਾਂ
ਟਾਇਰਾਂ ਦਾ ਚੈੱਕ ਕਰਾ ਦੇ ਲਾਲਾ, ਐਸਟੀਮੇਟ ਨਾਲ ਦੇ ਆ ਕਿ ਕਿਵੇਂ ਆ?
ਨਾਲ ਦੇ ਟਾਇਰ ਆ ਬਾਈ।
ਅੱਛਾ, ਨਾਲ ਦੇ ਆ ਹੈ।
ਹਾਂ, ਪਚਾਸੀ ਤੋਂ ਨੱਬੇ ਪੈਸੇ ਨਾਲ ਦੇ ਟਾਇਰ ਆ ਜਮਾ।
ਠੀਕ ਆ ਬਾਈ। ਹੂੰ ਬਾਕੀ ਉਧਰ ਵੀ ਮਾਰ ਦੇ ਮੇਰਾ ਭਰਾ ਕੈਮਰਾ ਕੁਮਰਾ।
ਹੋਰ ਮਰਗਾਟਾਂ ਮਰੂਟਾਂ ਦਾ ਸਾਰੇ ਸ਼ੋਅ ਕਰਨੀ ਦਾ ਦਿਖਾ ਦੇ
ਭਾ ਕੀ ਰਹੂਗਾ ਇਹਦਾ?
ਭਰਾ। ਦੇ ਦੇ ਇਹ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਸੱਤ ਪਚਾਨਵੇਂ ਦਾ?
ਹਾਂ,
ਘੱਟ ਕਰ ਲਾ ਮਾੜੇ ਜੇ, ਅੱਸੀ ਦਾ ਕਰ ਦੇ।
ਕਰਨੇ ਘੱਟ ਕਰਕੇ ਸਾਰਿਆਂ ਚ ਹੀ ਨੁਕਸਾਨ ਕਰੇ।
ਉਹ ਨਹੀਂ ਹੁੰਦਾ ਨੁਕਸਾਨ, ਕੁਛ ਨਹੀਂ ਹੁੰਦਾ, ਮਾਨ ਤਾਂ ਨਹੀਂ ਹੁੰਦਾ ਕਿਸੇ ਦਾ Holland ਦਾ।
ਚੱਲ ਯਾਰ ਦੇ ਦੇ, ਜਦੋਂ ਹੁਣ ਤੂੰ ਦੇ ਤਾ ਯਾਰ, ਇਹ ਤੋਂ ਬਾਅਦ ਨਾ ਅਗਲਾ ਨਾ ਕੇ ਘਟਾਵੇ।
ਠੀਕ, ਬਸ ਬਸ ਠੀਕ ਆ। ਆ ਜਾ ਬਈ, ਹੌਲੀ ਹਿਲਾ ਫੋਨ ਨੂੰ ਕਰਾਂ। ਆ ਤਾਂ ਜਮਾ ਇਹਦੇ ਰੀਝਾਂ ਨਾਲ ਕੈਮਰਾ ਲਾ ਦੇ, ਇੱਧਰ ਦੀ ਆ ਜਾ ਮੇਰਾ ਬਾਈ, ਆਈਂ ਕਰਾਂ ਇੱਧਰ ਨੂੰ। ਛੱਤੀ ਤੀਹ ਫੋਰ ਬਾਈ ਫੋਰ ਆ ਆ ਗਿਆ ਲੈ। ਇਹ ਕਿੰਨੇ ਮਾਡਲ ਆ ਬਾਜੇ?
ਇਹ ਦੋ ਹਜ਼ਾਰ ਚੌਵੀ ਦਾ ਲਾਸਟ ਮਹੀਨਾ ਬਾਈ,
ਦੋ ਹਜ਼ਾਰ ਚੌਵੀ ਦਾ ਲਾਸਟ ਮਹੀਨਾ,
ਲਾਸਟ ਮਹੀਨਾ, ਅੱਠ ਸੌ ਇਕਾਹਠ ਘੰਟੇ ਰੀਜਨਲ ਚੱਲਿਆ ਹੋਇਆ, ਪਹਿਲੇ ਨਾਂ ਦਾ ਟਰੈਕਟਰ ਆ, ਬਠਿੰਡਾ ਨੰਬਰ ਆ ਬਾਈ।
ਬਠਿੰਡਾ ਨੰਬਰ ਆ,
ਹਾਂ, ਵੇਟ ਲੱਗੇ ਹੋਏ ਇੱਕ ਕੁਆਟਲ ਤੇ ਅੱਸੀ ਕਿਲੋ ਇਹਦੇ।
ਇੱਕ ਕੁਆਟਲ ਅੱਸੀ ਕਿਲੋ weight ਆ ਗਏ, ਬਠਿੰਡਾ ਨੰਬਰ ਆ, ਪੀ ਬੀ ਜ਼ੀਰੋ ਤਿੰਨ ਬੀ ਕਿਊ ਬੱਤੀ ਸਤਾਸੀ।
ਹਾਂ, ਬੱਤੀ ਸਤਾਸੀ ਪਹਿਲੇ ਨਾ ਬਈ, ਅੱਠ ਸੌ ਇਕਾਹਠ ਘੰਟੇ ਰੀਜਨਲ ਚੱਲਿਆ, ਕਿਤੋਂ ਵੀ ਤੂੰ ਦੇਖ ਸਕਦਾ, ਨਵਾਂ ਹੀ ਟਰੈਕਟਰ ਹੈ ਤਾਂ, ਏਜੰਸੀ ਪਿਆ
ਠੀਕ ਆ, ਪਹਿਲੇ ਨਾ ਹੀ ਆ ਇਹ। ਹੂੰ ਲੈ ਫੋਰ ਬਾਈ ਫੋਰ ਨੂੰ ਤਾਂ ਬਈ ਜਿਵੇਂ ਮਰਜ਼ੀ ਸੁਪਰ ਸੀਡਰ ਕਾਸੇ ਤੇ ਮਰਜ਼ੀ ਲਾ ਲਓ, ਇਹ ਤਾਂ ਯਾਰ ਝੋਟੇ ਆ, ਬ੍ਰਾਂਡ ਆ ਇਹ ਤਾਂ।
ਕਾਸੇ ਤੇ ਬ੍ਰਾਂਡ ਆ।
ਜਿਵੇਂ ਬ੍ਰਾਂਡ ਹੁੰਦਾ ਫਿਰ ਬ੍ਰਾਂਡ ਆਪਾਂ ਨੂੰ ਵੀ ਪਤਾ ਕੀ ਚੀਜ਼ਾਂ ਹੁੰਦੀਆਂ।
ਹਾਂ,
ਉਧਰ ਦੀ ਘੁਮਾ ਦੇ ਬਾਈ ਬਣੇ ਕੈਮਰਾ। ਤੇ ਇਹਦਾ ਭਾਅ ਕੀ ਰੱਖਾਂਗੇ?
ਇਹਦਾ ਭਾਅ ਬਈ ਆਪਾਂ ਫੋਨ ਤੇ ਕਰਾਂਗੇ ਜਾਂ ਔਨ ਟੇਬਲ ਕਰਾਂਗੇ,
ਫੋਨ ਤੇ ਕਰਾਂਗੇ, ਔਨ ਟੇਬਲ ਜਾਂ ਤਾਂ ਬਈ ਮੌਕੇ ਤੇ ਬੈਠ ਕੇ ਜਦੋਂ।
ਕਿਉਂਕਿ ਅਗਲਾ ਰੋਲਾ ਬਾਲਾ ਪਾਊ ਨਾ ਵੀ ਪਤਾ ਨਹੀਂ ਕਿੱਥੋਂ ਟਰੈਕਟਰ ਆਇਆ, ਕਿਵੇਂ ਦੇਈ ਜਾਂਦੇ ਆ। ਰੇਟ ਤਾਂ ਆਪਾਂ ਸਾਰਿਆਂ ਦੀ ਘੱਟ ਗਾਏ ਆ ਪਹਿਲਾਂ ਹੀ, ਤੈਨੂੰ ਪਤਾ ਫਿਰ ਵਪਾਰੀਆਂ ਨੂੰ ਐ ਹੋ ਜਾਂਦਾ ਵੀ ਖਣੀ ਟਰੈਕਟਰ ਕਿਉਂ ਘੱਟ ਕੇ ਦੇਈ ਜਾਂਦੇ ਆ।
ਹਾਂ, ਅੱਛਾ, ਹੂੰ ਅੱਛਾ, ਇਹਦਾ ਫਿਰ ਬਹਿ ਕੇ ਕਰ ਲਾਂਗੇ ਗੱਲਬਾਤ ਹਨਾ।
ਹਾਂ, ਇਹ ਕਰ ਲਾਂਗੇ ਬਾਈ, ਕੋਈ ਚੱਕਰ।
ਕਿੰਨੇ ਮਾਡਲ ਸੀ?
ਇਹ ਚੌਵੀ ਦਾ ਲਾਸਟ ਮਹੀਨਾ, ਸਾਰਾ ਇਹ ਐਂ ਦੇਣਾਗਾ ਬਾਈ।
ਨਾਲ ਡਿੱਕ ਡੁੱਕ ਸਾਰੇ ਹੀ ਜਾਊ ਇਹਦੇ ਤਾਂ ਹਨਾ। ਠੀਕ ਹੈ। ਲੈ ਬਾਈ, ਇਹਦਾ ਰੇਟ ਹੋਊਗਾ ਫੋਨ ਤੇ। ਆ ਜਾ, ਇੱਕ ਮਸ਼ੀਨ ਦਿਖਾ ਦਗੇ ਵਿਸ਼ਵਕਰਮਾ ਦੀ ਆ, ਉਹ ਖੜੀ ਆ। ਤਾਂ ਸੀਜ਼ਨ ਨੇੜੇ ਹੀ ਆ ਬਾਈ, ਹੁਣ ਨਾ ਮੌਕਾ ਜਾਣ ਦਿਓ, ਫਿਰ ਤੁਸੀਂ ਕਹੋਗੇ ਅਸੀਂ ਮੌਕੇ ਤੇ ਮਸ਼ੀਨ ਨਹੀਂ ਮਿਲੀ। ਤੇ ਤੂੜੀ ਤਾੜੀ ਜਮਾ ਬਣਾਊ ਚੂਰੀ ਵਰਗੀ।
ਇਹ ਤਾਂ ਯਾਰ ਕਹਿਣ ਦੀ ਲੋੜ ਹੀ ਨਹੀਂ, ਵਿਸ਼ਵਕਰਮਾ ਦਾ ਤੈਨੂੰ ਪਤਾ ਬ੍ਰਾਂਡ ਆ ਬਾਈ।
ਅੱਛਾ, ਕਿੰਨੇ ਮਾਡਲ ਆ ਇਹ?
ਹਾਂ, ਇਹ ਹੈਗੀ ਆ ਦੋ ਹਜ਼ਾਰ ਤੇ ਚੌਵੀ ਮਾਡਲ ਬਾਈ, ਤੇ ਢਾਈ ਸੌ ਟਰਾਲੀ ਇਹਦੇ ਨਾਲ ਬਣੀ ਹੋਈ ਆ।
ਚੌਵੀ ਮਾਡਲ ਆ ਗਈ, ਆਪਣੇ ਕੋਲ ਹੀ ਸੀ।
ਹਾਂ, ਇਹ ਰੀਜਨਲ ਇਹਦੇ ਆ ਸਾਰੇ ਚੂਹੇ ਚਾਹੇ ਟੈਨਾ ਟੂਨਾ ਸਾਰੀਆਂ ਰੀਜਨਲ ਆ, ਕੋਈ ਇਹਦਾ ਬੈਰਿੰਗ ਨਹੀਂ ਛੇੜਖਾਨੀ ਹੋਈ, ਸਭ ਰੀਜਨਲ ਆ, ਨਾਲ ਦੇ ਟਾਇਰ ਟੱਪੇ ਕੋਈ ਨਹੀਂ ਮਤਲਬ ਕਮੀ ਕੱਢ ਕ੍ਰਾਸ ਪਾ ਲੇ, ਗਰੀਸ ਮਾਰ ਕੇ ਕੱਲਾ ਕ੍ਰਾਸ ਪਾ ਦੇ, ਨਹੀਂ ਤਾਂ ਆਪਾਂ ਚੱਲ ਗਰੀਸ ਵੀ ਮਰਵਾ ਦਿਆਂਗੇ ਜੇ ਫਿਰ ਇਦੋਂ ਵੱਡੀ ਤਾਂ ਆਪਾਂ ਕੀ ਕਰ ਸਕਦੇ ਹੁਣ, ਜੇ ਤੂੰ ਕਹੇਗਾ ਤਾਂ
ਅੱਛਾ, ਲੈ ਜਾਓ ਚੁੱਪ ਕਰਕੇ, ਅਗਲਾ ਜਾ ਕੇ ਖਲਿਆਰਨ ਦੀ ਲੋੜ ਨਹੀਂ, ਬਸ ਕ੍ਰਾਸ ਬੱਗਰੀ ਹੋਰ ਲੈ ਯਾਰ, ਇਹ ਦੋ ਵੱਡਾ ਤਾਂ ਹੋਰ ਸਹੀ ਗੱਲ ਆ। ਲੈ ਬਈ ਗਰੀਸ ਕੱਲਾ ਉਹ ਵੀ ਚੱਲ ਵੱਜ ਮਾਰ ਕੇ ਦੇ ਦੀ।
ਮਾਰ ਦਿਆਂਗੇ। ਚੱਲ ਯਾਰ ਤੇਰੇ
ਟਰਾਲੀਆਂ ਆਪਦੀਆਂ ਬਈ ਕਰ ਲਓ ਆਂਢੀ ਗੁਆਂਢੀ ਤੋਂ ਪਤਾ। ਤੇ ਵਿਸ਼ਵਕਰਮਾ ਦੀ ਮਸ਼ੀਨ ਚੌਵੀ ਮਾਡਲ, ਭਾਅ ਕੀ ਰਹੂਗਾ ਇਹਦਾ?
ਦੋ ਲੱਖ ਤੇ ਸੱਤਰ ਹਜ਼ਾਰ ਦੀ ਦੇ ਦੇ,
ਜਾਇਜ਼ ਜਾਇਜ਼ ਕਰ ਲਾ ਬਾਈ ਬਣੇ।
ਦੱਸ ਫਿਰ ਕਿੰਨੇ ਦੇਣੀ ਆ?
ਦੋ ਲੱਖ ਤੇ ਤੂੰ ਇਹ ਕਰ ਦੇ ਪਚਵੰਜਾ ਦੀ ਕਰ ਦੇ ਹੈ,
ਇਦੋਂ ਘਟਾਉਂਦਾ ਤਾਂ ਨਹੀਂ, ਫਿਕਸ ਰੇਟ ਕਰ ਦੇ ਇਹ।
ਘਟਾਇਓ ਨਾ ਉਹ ਨਾ, ਇਹਦਾ ਨਾ ਘਟਾਇਓ ਯਾਰ।
ਚੱਲ ਦੇ ਦੇ ਯਾਰ, ਦੇ ਦੇ।
ਹੈ ਦੋ ਪਚਵੰਜਾ ਦੀ ਬਾਈ, ਚੌਵੀ ਮਾਡਲ ਵਿਸ਼ਵਕਰਮਾ ਦੀ। ਤੇ
ਢਾਈ ਸੌ ਤੋਂ ਘੱਟ ਟਰਾਲੀਆਂ ਬਣੀਆਂ ਹੋਈਆਂ, ਢਾਈ ਸੌ ਤੋਂ ਤੈਨੂੰ ਮੈਂ ਵੈਸੇ ਹੀ ਕਹਿਤੀ, ਰਾਉਂਡ ਫਿਗਰ ਕਹਿ ਤਾ।
ਨਹੀਂ ਨਹੀਂ, ਬਹੁਤ ਸਾਫ਼ ਪਈ ਆ, ਦਿਸੀ ਜਾਂਦੀ ਆ ਮਸ਼ੀਨ ਵਾਕਈ ਬਾਈ।
ਹਾਂ,
ਆ ਲੈ ਦਿਖਾਈ ਪਿੱਛੋਂ ਡਰਮ ਡਰਮ ਜਮਾ ਐਨ ਪਏ ਆ ਲੈ। ਹਾਂ ਹੈਗੀ ਆ ਗੱਲ।
ਕੋਈ ਕਮੀ ਕੱਢ ਦੇ। ਆਹ ਦੇਖ ਬਾਕੀ ਪਰ।
ਆ ਜੈਕ ਲੱਗਿਆ ਇਹ ਤਾਂ ਓਏ।
ਹਾਂ ਹਾਂ ਲੈ,
ਅੱਛਾ, ਹੂੰ, ਪੱਖੇ ਪੁੱਖੇ ਐ ਜਮਾ ਪਏ ਆ ਇੱਕ ਨੰਬਰ ਯਾਰ।
ਹਾਂ ਬਾਕੀ ਹੁੱਕ ਹੱਕ ਦੇਖ ਲਾ।
ਬਸ ਠੀਕ ਆ, ਜਮਾ ਬ੍ਰਾਂਡ ਨਿਊ ਆ।
ਹਾਂ,
ਲੈ ਮੰਨ ਲਓ ਬਾਬਾ ਮਾਲ ਦਿਖਾਤਾ ਤੁਹਾਨੂੰ, ਜਿਹੜਾ ਵੀ ਜਿਹੜੇ ਭਰਾ ਨੂੰ ਫਿੱਟ ਆਊ ਆ ਜਾਓ ਬਾਜੇ ਕੋਲੇ। ਪਿੰਡ ਰਾਮਗੜ੍ਹ ਭੁੰਦੜਾ, ਜ਼ਿਲ੍ਹਾ ਬਠਿੰਡਾ, ਕੋਟ ਭਾਰਾ ਕੋਟ ਫੱਤਾ ਨਾਲ ਨਾਲ ਜੇ ਪਿੰਡ ਰਹਿ ਗਏ।
ਕਿੱਧਰ ਦੀ ਕੱਢ ਲਿਆ ਤੂੰ?
ਬਾਜਾ ਸਾਡਾ ਯਾਰ ਯਾਰੋ ਅੱਜ ਅੱਠ ਟਰੈਕਟਰ ਲਿਆਇਆ।
ਖੜ ਜਾ ਇੱਕ ਮਿੰਟ,
ਆ ਲੈ ਕਰ ਦਿਓ ਫਿਰ ਦੱਬ ਕੇ ਅੱਗੇ ਵੀਡੀਓ ਸ਼ੇਅਰ, ਤੇ ਜਿਹੜੇ ਭਾਈ ਨੂੰ ਲੋੜ ਆ ਬਣਾ ਲਓ ਫਿਰ ਘਰ ਦੇ ਸ਼ਿੰਗਾਰ।
ਲੰਘ ਜੂ
ਹੈ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹੁਣ ਉਹ ਵੀ ਟੱਪਣਗੇ।